ਉਹ ਹੋਰ ਵੀ ਗਰੁੱਪ ਵਾਲਿਓ, ਕੀ ਹਾਲ ਆ ਮਿੱਤਰੋ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਭਰਾ ਜੀ, ਠੀਕ ਠਾਕ ਹੋ? ਘਰ ਪਰਿਵਾਰ, ਸੌਂਕ ਸਕਾਰ ਸਾਰੇ ਵੀਰਾਂ ਦਾ ਵਧੀਆ, ਠੀਕ ਠਾਕ ਹੋ ਭਰਾ? ਭਰਾ ਜੀ, ਕਬੂਤਰਾਂ ਬਾਰੇ ਆਪਾਂ ਵੀਡੀਓ ਫੇਰ ਬਣਾਉਣ ਲੱਗੇ ਆ ਵੀ ਕਬੂਤਰਾਂ ਦਾ ਕੀ ਸਿਸਟਮ ਆ, ਕਹਿੰਦੇ ਵੀ ਸਾਂਭ ਸੰਭਾਲ ਸਾਰੀ ਕਬੂਤਰਾਂ ਬਾਰੇ ਨੌਲੇਜ, ਜਿੰਨੀ ਕੁ ਨੌਲੇਜ ਆ ਭਰਾ, ਮੈਂ ਮੇਰੇ ਕੋਲ ਬਾਹਲੀ ਨੌਲੇਜ ਨਹੀਂ, ਜਿੰਨੀ ਕੁ ਹੈਗੀ ਆ ਉਨੀ ਮੈਂ ਦੱਸੀ ਜਾਂਦਾ ਗਾ ਭਰਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਸਾਨੂੰ ਨਿੱਕੇ ਹੁੰਦਿਆਂ ਨੂੰ ਐਂ ਹੁੰਦਾ ਸੀਗਾ ਵੀ ਫਲਾਨੀ ਚੀਜ਼ ਲਈਏ, ਕੋਈ ਖਿਡੌਣਾ ਲਈਏ ਜਾਂ ਕੋਈ ਗੱਲਬਾਤ ਹੈ ਨਾ ਵੀ ਲਈਏ, ਜਦੋਂ ਨਾ ਮਿਲਣਾ ਤਾਂ ਮਨ ਬਹੁਤ ਉਦਾਸ ਹੁੰਦਾ ਸੀ। ਹੁਣ ਉਹੀ ਸੋਚ ਲੈ ਕੇ ਵੀ ਆਪਾਂ ਉਹੀ ਚੀਜ਼ਾਂ ਜਵਾਕਾਂ ਨੂੰ ਲੈ ਕੇ ਦਿੰਦੇ ਹਾਂ ਵੀ ਜਵਾਕ ਨਾ ਐ ਉਦਰੇਵਾਂ ਜਿਹਾ ਕਰਨ। ਆਪਾਂ ਬਹੁਤ ਉੱਧਰਦੇ ਸੀ ਕਿਉਂਕਿ ਉਦੋਂ ਟਾਈਮ ਹੀ ਉਹੋ ਜਿਹਾ ਸੀਗਾ ਹੈ ਨਾ, ਅਤੇ ਆਪਣੇ ਮੰਮੀ ਡੈਡੀ ਵਗੈਰਾ ਵੀ ਘਰ ਦੇ ਨਹੀਂ ਸੀ ਲੈ ਕੇ ਦਿੰਦੇ ਉਹ ਚੀਜ਼ਾਂ। ਅਤੇ ਹੁਣ ਕੋਈ ਟਾਈਮ ਹੋਰ ਆ, ਹੁਣ ਜਵਾਕਾਂ ਦੀ ਖਾਤਰ ਬੰਦਾ ਹਰੇਕ ਕੁਛ ਲੈ ਦਿੰਦਾ। ਸਾਡੀ ਸੋਚ ਵੀ ਇਹੀ ਆ ਭਰਾ, ਜਿਹੜੇ ਸ਼ੌਂਕ ਆਪਦੇ ਨਹੀਂ ਪੂਰੇ ਹੋਏ, ਜਵਾਕਾਂ ਦੇ ਪੂਰੇ ਕਰ ਦਈਦੇ ਆ। ਇਸੇ ਤਰ੍ਹਾਂ ਹੀ ਕਬੂਤਰਾਂ ਬਾਰੇ ਆ ਭਰਾ ਜੀ। ਜਿਵੇਂ ਕਬੂਤਰਾਂ ਦਾ ਸੀਗਾ ਸਿਸਟਮ, ਜਿਵੇਂ ਕਬੂਤਰਾਂ ਦਾ ਸਿਸਟਮ ਆ ਭਰਾ, ਕਬੂਤਰਾਂ ਬਾਰੇ ਤਾਂ ਆਪਾਂ ਹਜੇ ਵੀ ਸਿੱਖੀ ਜਾਂਦੇ ਹਾਂ। ਆਪਾਂ ਕੋਈ ਗੁਰੂ ਨਹੀਂ, ਬਾਬਾ ਨਾਨਕ ਗੁਰੂ ਆਪਣਾ ਭਰਾ। ਕਈ ਮੈਸੇਜ ਕਰ ਦਿੰਦੇ, ਬਾਈ ਗੁਰੂ ਕੌਣ ਆ? ਗੁਰੂ ਆਪਣਾ ਬਾਬਾ ਨਾਨਕ ਆ। ਬਹੁਤ ਬਾਜ਼ੀਆਂ ਹਰੀਆਂ, ਤਕਰੀਬਨ ਇੱਕ ਸੀਜ਼ਨ 'ਚ ਪੰਜਾਹ ਪੰਜਾਹ ਸੱਠ ਸੱਠ ਬਾਜ਼ੀਆਂ ਹਰਨੀਆਂ ਅਤੇ ਪੰਜ ਚਾਰ ਵਿੱਚੋਂ ਜਿੱਤਣੀਆਂ। ਉੱਥੋਂ ਜਾ ਕੇ ਹੌਲੀ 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 ਹੁਣ ਉਸ ਟਿਕਾਣੇ 'ਤੇ ਪਹੁੰਚਿਆ ਕਿ ਵਧੀਆ ਕਬੂਤਰ ਉੱਡ ਜਾਂਦੇ ਆ ਭਰਾ। ਜਿੱਤਣਾ ਨਾ ਜਿੱਤਣਾ ਤਾਂ ਪਰਮਾਤਮਾ ਦੇ ਵੱਸ ਹੁੰਦਾ ਨਾ। ਅਤੇ ਮਗਰ ਮਗਰਲੇ ਕਬੂਤਰਾਂ 'ਚ ਫਿਰਦਾ ਹੁੰਦਾ, ਜੇ ਕਬੂਤਰ ਨਾ ਜਾਵੇ, ਪਿੰਡ ਖੜ੍ਹ ਜਾਵੇ ਤਾਂ, ਜੇ ਉੱਠ ਗਿਆ ਤਾਂ ਬਸ ਬੰਦਾ ਵੀ ਕਬੂਤਰਾਂ ਦੇ ਖੇਡ ਹੀ ਖਤਮ ਹੋ ਜਾਂਦੀ ਹੈ ਜਦੋਂ ਉੱਠ ਜਾਵੇ। ਠੀਕ ਹੈ, ਚਲੋ ਆਪਾਂ ਲੰਮਾ ਨਾ ਜਾਂਦੇ ਹੋਏ, ਜਿਵੇਂ ਕਬੂਤਰ, ਇੱਕ ਤਾਂ ਭਰਾ ਜੀ ਕਬੂਤਰਾਂ ਦੇ ਨਾ ਜਦੋਂ ਦਾਣਾ ਪਾਉਂਦੇ ਆ, ਪਾਣੀ ਪਾਉਂਦੇ ਆ, ਪਾਣੀ ਤਾਂ ਚਲੋ ਦੋ ਤਿੰਨ ਵਾਰੀ ਪਾ ਦਿਆ ਕਰੋ ਕਿਉਂਕਿ ਹੁਣ ਗਰਮੀ ਆ ਗਈ। ਜਦੋਂ ਕਬੂਤਰ ਕਬੂਤਰਾਂ ਨੂੰ ਦਾਣੇ ਦਾ ਇੱਕ ਟਾਈਮ ਬਣਾਓ ਭਰਾ, ਤਕਰੀਬਨ ਦੁਪਹਿਰੇ 'ਚ ਬਣਾ ਲਓ, ਇੱਕ ਵਜੇ ਬਣਾ ਲਓ, ਬਾਰਾਂ ਵਜੇ ਬਣਾ ਲਓ, ਦੋ ਵਜੇ ਬਣਾ ਲਓ, ਠੀਕ ਹੈ। ਜਿਹੜੇ ਕਬੂਤਰ ਆਏ ਉਹਨਾਂ ਨੂੰ ਅੱਡ ਪਾ ਦਿਆ ਕਰੋ ਦਾਣੇ, ਅਤੇ ਜਿਹੜੇ ਪਹਿਲਾਂ ਛੱਡਣੇ ਆ, ਜਿਵੇਂ ਬੰਦੀ ਵਾਲੇ ਜਾਂ ਕੱਢਣੇ ਆ, ਉਹਨਾਂ ਦਾ ਇੱਕ ਟਾਈਮ ਬਣਾ ਲਓ ਭਰਾ, ਠੀਕ ਹੈ। ਅਤੇ ਇੱਕ ਮੇਰੇ ਵੀਰਾਂ ਦੇ ਨਾ ਕਬੂਤਰ ਸੁੱਜ ਜਾਂਦੇ ਆ, ਬਹੁਤ ਪ੍ਰੋਬਲਮ ਆਉਂਦੀਆਂ ਸੁੱਜਣ ਦੀਆਂ। ਕਬੂਤਰਾਂ ਦੇ ਖੁੱਡੇ 'ਚੋਂ ਪਾਣੀ ਵੀ ਕੱਢਿਆ ਵਾ ਹੁੰਦਾ ਅਤੇ ਤੜਕੇ ਸੁੱਜ ਜਾਂਦੇ ਆ, ਬਹੁਤ ਕਬੂਤਰ ਸੁੱਜਦੇ ਆ, ਠੀਕ ਹੈ। ਉਹਨਾਂ ਵਾਸਤੇ ਨੁਸਖਾ ਹੈਗਾ ਜਮੈਣ ਦਾ ਪਾਣੀ। ਉਹ ਮੈਂ ਤੁਹਾਨੂੰ ਗਰੁੱਪ 'ਚ ਮੈਨੂੰ ਮੈਂ ਕਿਉਂਕਿ ਆਪਣਾ ਗਰੁੱਪ ਬਣਾਇਆ ਵਾ, ਗਰੁੱਪ 'ਚ ਮੈਸੇਜ ਕਰ ਦਿਓ, ਸਾਰਾ ਕੁਝ ਮਿਕਦਾਰ ਦੱਸ ਦੂੰਗਾ, ਕਿਉਂਕਿ ਮੈਨੂੰ ਪਤਾ ਹੋਵੇ ਕਿਹੜੇ ਬੰਦੇ ਨੇ ਮੇਰੇ ਤੋਂ ਪੁੱਛਿਆ ਭਰਾ। ਜੇ ਮੈਂ ਇਹਦੇ ਵਿੱਚ ਦੱਸ ਦੂੰਗਾ, ਯੂਟਿਊਬ 'ਤੇ ਦੱਸ ਦੂੰਗਾ ਨਾ, ਉਹਦੇ ਵਿੱਚ ਮੈਨੂੰ ਪਤਾ ਨਹੀਂ ਲੱਗਣਾ ਵੀ ਮੇਰੀ ਖੇਡ ਕਿਹਨੇ ਵਰਤੀ ਆ। ਹੋਰ ਆਪਾਂ ਨੂੰ ਕੋਈ ਲਾਲਚ ਨਹੀਂ, ਕੋਈ ਪੈਸਿਆਂ ਦਾ ਲਾਲਚ ਨਹੀਂ ਜਾਂ ਕੋਈ ਹੋਰ ਨਹੀਂ ਲਾਲਚ ਨਾ। ਅਤੇ ਆਪਾਂ ਨੂੰ ਪਤਾ ਲੱਗਣਾ ਜ਼ਰੂਰੀ ਆ ਵੀ ਫਲਾਨਾ ਬੰਦਾ ਆਪਣੇ ਨਾਲ ਜਾਂ ਖੇਡ ਵਰਤਦਾ ਹੈ ਨਾ, ਕੋਈ ਕੋਈ ਵੀ ਆ।
ਵੀ ਉਵੇਂ ਆਪਾਂ ਨੂੰ ਪਤਾ ਲੱਗਣਾ ਜ਼ਰੂਰੀ ਆ। ਮੇਨ ਆ ਭਰਾ ਜੀ, ਖੁੱਡੇ ਦੇ ਵਿੱਚ ਰਾਤ ਨੂੰ ਪਾਣੀ ਨਾ ਰੱਖੋ। ਦਾਣਿਆਂ ਦੀ ਮਿਕਦਾਰ ਇੱਕ ਟਾਈਮ ਦੀ ਬਣਾ ਲਓ, ਦਾਣੇ ਵੀ ਖੁੱਡੇ ਦੇ ਵਿੱਚ ਬਾਹਰ ਤਾਂ ਨਾ ਰੱਖੋ। ਖੁੱਡੇ ਸਾਫ਼ ਰੱਖੋ, ਮਿੱਟੀ ਮੁੱਟੀ ਵਗੈਰਾ ਕਬੂਤਰ ਨਾ ਚੁਗਣ, ਠੀਕ ਹੈ। ਅਤੇ ਜਿਹੜਾ ਕਬੂਤਰ ਸੁੱਜਦਾ ਉਹਦੇ ਵਾਸਤੇ ਜਮੈਣ ਦਾ ਪਾਣੀ ਆ, ਉਹ ਤੁਹਾਨੂੰ ਮੈਂ ਗਰੁੱਪ 'ਚ ਦੱਸ ਦੂੰਗਾ, ਠੀਕ ਹੈ। ਪਹਿਲੀ ਗੱਲ ਤਾਂ ਸੁੱਜਦਾ ਨਹੀਂ, ਜੇ ਕੋਈ ਸੁੱਜ ਕੇ ਆਵੇ ਅਤੇ ਉਹਦੀ ਵੀ ਦਵਾਈ ਹੈਗੀ ਆ। ਸੁੱਜ ਕੇ ਆਵੇ ਤਾਂ ਉਹਦੀ ਦਵਾਈ ਵੀ ਮੇਰੇ ਕੋਲ ਲਿਖੀ ਪਈ ਇੱਕ ਮਿੰਟ। ਜਿਵੇਂ ਤਾਜ਼ੀਆਂ ਪੱਤੀਆਂ ਗੁਲਾਬ ਦੀਆਂ, ਸੁੰਢ, ਮੁਨੱਕਾ, ਸ਼ਹਿਦ ਅਤੇ ਇਹ ਗੋਲੀ ਜਿਹੀ ਬਣਾ ਕੇ ਭਰਾ ਦਿੱਤੀ ਜਾਂਦੀ ਆ, ਰਗੜ ਕੇ ਗੋਲੀ ਬਣਾ ਕੇ, ਜਿਵੇਂ ਕਬੂਤਰ ਸੁੱਜ ਕੇ ਆਵੇ ਇਹ ਦੇ ਦਿਓ ਛੋਟੀ ਜਿਹੀ ਗੋਲੀ ਬਣਾ ਕੇ, ਠੀਕ ਹੈ। ਇਹਦੀ ਮਿਕਦਾਰ ਵੀ ਮੈਂ ਲਿਖ ਕੇ ਹੀ ਪਾ ਦੂੰ, ਪਰਚੀ ਕੋਈ ਪਾ ਦੂੰ ਭਰਾ, ਠੀਕ ਹੈ। ਜੇ ਕਬੂਤਰ ਕੋਈ ਸੁੱਜ ਕੇ ਆਉਂਦਾ ਉਹਦਾ ਵੀ ਇਲਾਜ ਆ। ਸੁੱਜਣ ਤੋਂ ਪਹਿਲਾਂ ਜਮੈਣ ਦਾ ਪਾਣੀ ਦੇ ਦਿਓ, ਉਹ ਨਹੀਂ ਸੁੱਜਦਾ ਭਰਾ। ਬਾਕੀ ਮੇਨ ਆ ਭਰਾ ਕਬੂਤਰ ਸਾਂਭਣਾ, ਹਰੇਕ ਪੁੱਛਦਾ ਵੀ ਬਾਈ ਸਾਂਭ ਕੇ ਕਿਵੇਂ, ਬਾਜ਼ੀਆਂ ਆ ਗਈਆਂ, ਗੇੜਿਆਂ ਤੋਂ ਆਏ ਨੂੰ ਕੀ ਕਰੀਏ। ਭਰਾ ਜੀ ਗੇੜਿਆਂ ਤੋਂ ਆਇਆ ਕਬੂਤਰ ਨਹੀਂ ਸਾਂਭਦਾ। ਜਿਹਦੇ ਤੋਂ ਤੁਸੀਂ ਕਬੂਤਰ ਕੱਢ ਲਿਆ, ਉਡਾਈਆਂ ਪਾ ਲਿਆ, ਉਹਦੇ ਤੋਂ ਸਾਂਭ ਚੱਲ ਪੈਂਦੀ ਹੈ ਭਰਾ, ਠੀਕ ਹੈ। ਤੁਸੀਂ ਜੇ ਆਏ ਕਬੂਤਰ ਨੂੰ ਪੂਰਾ ਕਰ ਲੈਂਦੇ ਆ, ਜਾਣੀ ਸਹੀ ਕਰ ਲੈਂਦੇ ਆ, ਜਿਹੜੀ ਸਥਿਤੀ 'ਚ ਉੱਡਿਆ ਸੀ ਉਹੋ ਜਿਹਾ ਕਰ ਲੈਂਦੇ ਆ, ਫਿਰ ਤੁਸੀਂ ਕਬੂਤਰਬਾਜ਼ ਆ, ਫਿਰ ਤੁਸੀਂ ਬਾਜੀ ਛੱਡਣ ਦੇ ਲਾਇਕ ਹੈਗੇ ਆ। ਜੇ ਤੁਹਾਡੇ ਤੋਂ ਆਇਆ ਕਬੂਤਰ ਹੀ ਨਹੀਂ ਸਾਂਭਦਾ, ਫੇਰ ਨਹੀਂ ਬਾਈ, ਫੇਰ ਬਾਜੀ ਵਾਲਾ ਕੁਛ ਵੀ ਨਹੀਂ, ਕੋਈ ਨਹੀਂ ਤੁਹਾਨੂੰ ਸਿਖਾ ਸਕਦਾ, ਠੀਕ ਹੈ। ਆਏ ਕਬੂਤਰ ਨੂੰ ਕਿਵੇਂ ਪਾਣੀ ਪੂਰਾ ਹੁੰਦਾ, ਨੋਰਮਲ ਚੀਜ਼ਾਂ ਸਾਰੇ ਵੀਰਾਂ ਨੂੰ ਇਹ ਚੀਜ਼ ਦਾ ਪਤਾ। ਜਦੋਂ ਕਬੂਤਰ ਆਉਂਦਾ ਸਤਰੀ 'ਤੇ ਬਹਿੰਦਾ, ਉਹਨੂੰ ਸਤਰੀ 'ਤੇ ਬਾਹਲਾ ਟਾਈਮ ਮੱਚਣ ਨਾ ਦਿਓ, ਠੀਕ ਹੈ। ਧੁੱਪ 'ਚ ਉਹਨੂੰ ਖੁੱਡੇ 'ਚ ਤਾੜ ਲਓ, ਉਹਨੂੰ ਸਾਵੇਂ ਇੱਕ ਜਾਲੀ 'ਚ ਕੱਢ ਲਓ, ਉਹਨੂੰ ਪੰਜ ਚਾਰ ਮਿੰਟ ਬੈਠਣ ਦਿਓ। ਉਹ ਤੋਂ ਬਾਅਦ ਉਹਤੇ ਬੱਤੀ ਬੁੱਤੀ ਲਾ ਲਓ। ਬੱਤੀ ਲਾ ਕੇ ਉਹਦਾ ਪਾਣੀ ਮਾੜਾ ਜਿਹਾ ਮੂੰਹ ਜਿਹਾ ਡੁੱਬ ਲੈਣ ਦਿਓ, ਜਿਵੇਂ ਉਹਨੂੰ ਕਹਿੰਦੇ ਨੇ ਨੋਕ ਲਵਾ ਲਓ। ਇੱਕ ਨੋਕ ਪਾਣੀ ਮਾੜੇ ਪਾਣੀ ਡੁੱਬ ਗਿਆ, ਉਦੋਂ ਕੌਲੀ ਖਿੱਚ ਲਓ, ਜਾਂ ਕੌਲੀ ਹੈ ਜਾਂ ਕੁਛ ਵੀ ਹੈ ਪਾਣੀ ਆ, ਠੀਕ ਹੈ। ਉਦੋਂ ਬਾਅਦ ਉਹਨੂੰ ਦੇਖ ਲਓ ਵੀ ਕਿਵੇਂ ਆ, ਉਹ ਸਥਿਤੀ ਸੈੱਟ ਹੋ ਜਾਊਗਾ, ਉਹ ਤੋੜ ਕਰੂਗਾ ਪਾਣੀ ਦੀ। ਜਦੋਂ ਪਾਣੀ ਦੀ ਪੂਰੀ ਤੋੜ ਜਿਹੀ ਕਰਦਾ, ਉਹ ਤੋਂ ਬਾਅਦ ਉਹਨੂੰ ਥੋੜ੍ਹਾ ਜਿਹਾ ਪਾਣੀ ਉਹ ਤੋਂ ਵੱਧ ਪਿਆ ਦਿਓ। ਤੁਹਾਨੂੰ ਪਤਾ ਲੱਗ ਜਾਵੇ ਪਾਣੀ ਇਹਦੇ ਘੁੱਟ ਕੁ ਅੰਦਰ ਗਿਆ, ਮੰਨ ਲਓ ਵੀ ਪੰਜ ਇੱਕ ਦੋ ਐਮ ਐਲ ਤਿੰਨ ਐਮ ਐਲ ਤੱਕ ਪਾਣੀ ਅੰਦਰ ਗਿਆ, ਠੀਕ ਹੈ। ਜਦੋਂ ਪਾਣੀ ਅੰਦਰ ਜਾ ਵੜਿਆ, ਉਹਨੂੰ ਪਾਣੀ ਖਿੱਚਣ ਦਿਓ, ਬੈਠਾ ਰਹਿਣ ਦਿਓ। ਜਦੋਂ ਤੁਸੀਂ ਦੇਖ ਲਿਆ ਵੀ ਹਿਲਾ ਕੇ ਹੀ ਵੇਖ ਲੈਂਦੇ ਆਪਾਂ ਨੂੰ ਪਤਾ ਲੱਗ ਜਾਂਦਾ ਪਾਣੀ ਖਿੱਚ ਲਿਆ, ਫਿਰ ਉਹਨੂੰ ਪੰਜ ਕੁ ਐਮ ਐਲ ਪਾਣੀ ਹੋਰ ਪਿਆ ਦਿਓ। ਉਦੋਂ ਬਾਅਦ ਉਹਨੂੰ ਵੇਖੋ ਵੀ ਕਿਵੇਂ ਆ, ਸੈੱਟ ਹੈ। ਜੇ ਤਾਂ ਉਹਦੀ ਸਥਿਤੀ ਡਾਊਨ ਹੈ ਤਾਂ ਉਹਨੂੰ ਪਾਣੀ ਹੋਰ ਨਾ ਪਿਆਓ। ਜੇ ਕਬੂਤਰ ਸੰਭਲਿਆ ਵਾ ਵੀ ਤੁਹਾਨੂੰ ਪਤਾ ਲੱਗ ਗਿਆ ਵੀ ਸੰਭਲ ਗਏ ਸਾ ਤਾਂ ਸਿਰ, ਤਾਂ ਉਹਨੂੰ ਪੰਜ ਸੱਤ ਮਿੰਟ ਬਾਅਦ, ਦਸ ਮਿੰਟ ਬਾਅਦ ਡੱਕਵਾਂ ਪਾਣੀ ਪਿਆ ਦਿਓ ਰੱਜ ਕੇ।
ਭਰਾ ਜੀ ਕਾਹਲੀ ਕੋਈ ਨਹੀਂ, ਇਹ ਪੰਜ ਦਸ ਮਿੰਟ ਲੈਂਦੇ ਆ। ਜੇ ਦਸ ਵੀਹ ਮਿੰਟ ਲੈਂਦੇ ਆ, ਆਪਾਂ ਨੂੰ ਐਂ ਹੁੰਦਾ ਵੀ ਫਲਾਣੇ ਥਾਂ ਆਪਾਂ ਜਾਣਾ, ਦਵਾ ਦਾ ਪਾਣੀ ਪਿਆ ਦਿੰਦੇ ਹਾਂ, ਦਵਾ ਦਾ ਮੂਹਰੇ ਬਦਾਮ ਰੱਖ ਲੈਂਦੇ ਹਾਂ, ਉੱਥੋਂ ਕਬੂਤਰ ਖਰਾਬ ਹੋ ਜਾਂਦੇ ਭਰਾ, ਠੀਕ ਹੈ। ਜਦੋਂ ਪਾਣੀ ਤੁਸੀਂ ਡੱਕਵਾਂ ਪਿਆ ਤਾਂ ਰੱਜ ਕੇ ਪੀ ਲਿਆ ਉਹਨੇ, ਜਿੰਨਾ ਟਾਈਮ ਉਹ ਪਾਣੀ ਨਹੀਂ ਖਿੱਚਦਾ ਓਨਾ ਟਾਈਮ ਤੁਸੀਂ ਦਾਣੇ, ਖੁਰਾਕ, ਬਦਾਮ ਜੋ ਵੀ ਪਾਉਂਦੇ ਆ ਨਹੀਂ ਪਾਉਣਾ ਭਰਾ, ਓਨਾ ਟਾਈਮ ਨਹੀਂ ਪਾਉਣਾ, ਠੀਕ ਹੈ। ਆਏ ਕਬੂਤਰ ਨੂੰ ਰਿਕਵਰੀ ਵਾਲੇ ਕੈਪਸੂਲ ਵੀ ਲੱਗ ਜਾਂਦੇ ਆ, ਮਲਟੀ ਵਿਟਾਮਿਨ ਦੀਆਂ ਗੋਲੀਆਂ ਵੀ ਲੱਗ ਜਾਂਦੀਆਂ। ਉਹ ਪਹਿਲੀ ਗੱਲ ਤਾਂ ਲੋੜ ਨਹੀਂ ਨੜਿਨਵੇਂ ਪਰਸੈਂਟ। ਜਦੋਂ ਕਬੂਤਰ ਪਹਿਲੀ ਇੱਕ ਦੋ ਵਾਰੀ ਤੰਗ ਹੁੰਦਾ, ਉਦੋਂ ਬਾਅਦ ਜਦੋਂ ਸੰਭਲਣ ਲੱਗ ਗਿਆ ਉਹਨੂੰ ਕਬੂਤਰ ਨੂੰ ਵੀ ਉਹੀ ਪੌਸ਼ਟਿਕ ਪੈ ਜਾਂਦੀ ਆ, ਉਹ ਆਪੇ ਹੀ ਸੈੱਟ ਹੋ ਜਾਂਦਾ ਕਬੂਤਰ। ਕਿਉਂਕਿ ਕਈ ਕਬੂਤਰ ਬਹੁਤ ਜ਼ਿਆਦਾ ਜ਼ੋਰ ਲਾ ਕੇ ਬਹਿੰਦੇ ਆ ਗਰਮੀ ਦੇ ਵਿੱਚ। ਬਹਿੰਦੇ ਕਿਉਂ? ਜਿਹੜੇ ਰਈਸੇ ਹੁੰਦੇ ਆ ਭਰਾ, ਜਿਹੜੇ ਰਈਸੇ ਹੁੰਦੇ ਆ, ਤੜਕਿਓਂ ਵੇਖਿਆ ਕਰੋ ਛੱਡਣ ਵੇਲੇ ਵੀ ਬਦਾਮ ਨਾ ਹੋਣ ਪੁੱਟੇ। ਜਦੋਂ ਗਰਮੀ ਆ ਗਈ, ਹਜੇ ਤਾਂ ਕੁਛ ਨਹੀਂ ਦੇਖਣ ਦੀ ਲੋੜ, ਉਦੋਂ ਵੇਖ ਲਿਆ ਕਰੋ ਵੀ ਰਹਿਸ ਨਾ ਹੋਵੇ। ਜੇ ਕਬੂਤਰ ਪਲਟਦੇ ਆ ਤਾਂ ਵੀ ਮਾੜੇ ਆ ਤੁਸੀਂ, ਪਲਟ ਕੇ ਵੀ ਕਬੂਤਰ ਦਾ ਕੁਛ ਨਹੀਂ ਰਹਿੰਦਾ। ਦਾਣੇ ਹੀ ਓਨੇ ਪਾਓ, ਮਕਦਾਰ ਹੀ ਉਹੋ ਜਿਹੀ ਬਣਾਓ, ਠੀਕ ਹੈ, ਵੀ ਦਾਣੇ ਖਿੱਚ ਲਵੇ। ਬਹੁਤ ਚੀਜ਼ਾਂ ਦਾ ਸਿਓ ਦਾ ਸਿਰਕਾ ਪਾ ਦਿਆ ਕਰੋ ਯਾਰ ਪਾਣੀ ਦੇ ਵਿੱਚ, ਕਬੂਤਰ ਦੇ ਰਹਿਸ ਨਹੀਂ ਰਹਿਣੀ, ਠੀਕ ਹੈ। ਉਹਦੀ ਮਕਦਾਰ ਮੈਂ ਤੁਹਾਨੂੰ ਸਾਰੀ ਲਿਖ ਕੇ ਹੀ ਪਾ ਦੂੰ, ਕੋਈ ਗੱਲ ਨਹੀਂ। ਸਿਓ ਦਾ ਸਿਰਕਾ ਪਾਤਾ, ਕਬੂਤਰ ਦੇ ਤੜਕੇ ਨੂੰ ਰਹਿਸ ਨਹੀਂ ਰਹਿੰਦੀ, ਠੀਕ ਹੈ। ਜਦੋਂ ਰਹਿਸ ਨਾ ਰਹੀ ਕਬੂਤਰ ਨੇ ਉੱਡੀ ਜਾਣਾ ਭਰਾ। ਕਬੂਤਰ ਆ ਕੇ ਤੰਗ ਵੀ ਨਹੀਂ ਹੁੰਦਾ, ਪੁੱਠਾ ਵੀ ਨਹੀਂ ਡਿੱਗਦਾ। ਜਦੋਂ ਰਹਿਸ ਆ ਉਦੋਂ ਕਬੂਤਰ ਮਰਦਾ, ਉਦੋਂ ਹੀ ਤੰਗ ਹੁੰਦਾ। ਰਹਿਸ ਤੋਂ ਬੰਦਾ ਕਬੂਤਰ ਭਾਵੇਂ ਸਾਰੀ ਦਿਹਾੜੀ ਉੱਡ ਜੇ, ਕਬੂਤਰ ਨਹੀਂ ਮਰਦਾ, ਇਹ ਗੱਲ ਕਲੀਅਰ ਆ। ਜੇ ਕਬੂਤਰ ਤੁਹਾਡਾ ਵੱਧ ਤੰਗ ਹੈ, ਜਾਨ 'ਚ ਘਟ ਗਿਆ, ਭਾਰ ਘਟਾ ਗਿਆ, ਤੁਹਾਡੇ ਕੋਲੇ ਰਿਕਵਰੀ ਕੈਪਸੂਲ ਨਹੀਂ, ਰਿਕਵਰੀ ਕੈਪਸੂਲ ਦੇ ਦਿਓ, ਪੂਰਾ ਹੋ ਜਾਂਦਾ ਭਰਾ। ਫਿਰ ਤੁਹਾਡੇ ਪੰਸਾਰੀ ਨੇੜੇ ਹੈਗੀ ਆ, ਪੰਸਾਰੀ ਤੋਂ ਆਪਣੇ ਘਰੇ ਹੀ ਹੁੰਦਾ ਸਮਾਨ ਸਾਰਾ ਕੁਛ। ਇੱਕ ਤਾਂ ਚਾਰ ਮਗਜ ਲੈ ਲਓ, ਉਹਨਾਂ ਨੂੰ ਕੁੱਟ ਲਓ, ਇੱਕ ਬਦਾਮ ਕੁੱਟ ਲਓ, ਠੀਕ ਹੈ। ਸੋਨੇ ਦਾ ਵਰਕ ਮਿਲ ਜੇ ਵਿੱਚ, ਉਹ ਰਲਾ ਲਓ, ਬਾਰਾਂ ਸਿੰਗਾ, ਇੱਕ ਹੋਰ ਆ ਕਿਹੜੀ ਭਸਮ ਆ ਯਾਰ, ਉਹ ਮੈਂ ਤੁਹਾਨੂੰ ਦੱਸ ਦਿੰਦਾ, ਉਹ ਵਿੱਚ ਪਾ ਕੇ ਮਤਲਬ ਵੀ ਸੀਖ 'ਤੇ ਚੜ੍ਹਾ ਚੜ੍ਹਾ ਕੇ ਪਾ ਕੇ ਉਹ ਦੇ ਦਿਓ, ਕਬੂਤਰ ਤੁਹਾਡਾ ਘੋੜੇ ਵਰਗਾ ਬਣ ਜੂ ਭਰਾ। ਕੋਈ ਰਿਕਵਰੀ ਦੀ ਲੋੜ ਨਹੀਂ, ਕੁਛ ਨਹੀਂ ਲੋੜ, ਠੀਕ ਆ। ਵੀ ਉਹਦੀ ਇੱਕ ਗਿੜਕ ਜਿਹੀ ਬਣਾ ਲਓ ਬਣਾ ਲਓ ਜਿਵੇਂ ਆਪਣੀ ਹੁੰਦੀ ਆ ਛੁਹਾਰੇ ਦੀ ਗਿੜਕ, ਉਸ ਤਰ੍ਹਾਂ ਲੰਮੀ ਜਿਹੀ ਕਰਕੇ ਉਹਦੇ ਅੰਦਰ ਸਿੱਟ ਦਿਓ ਅਤੇ ਪੰਜ ਸੱਤ ਐਮ ਐਲ ਨਿੱਘਾ ਜਿਹਾ ਪਾਣੀ ਦੇ ਦਿਓ, ਠੰਡਾ ਪਾਣੀ ਨਾ ਦਿਓ ਵੀ ਉਹ ਖੁਰ ਜਾਵੇ। ਉਹਦਾ ਜਦੋਂ ਅੰਦਰੋਂ ਗਰਮ ਹੋ ਗਿਆ, ਅੰਦਰੋਂ ਆਪਾਂ ਪਾਣੀ ਨਾਲ ਠੰਡਾ ਹੋ ਜਾਂਦਾ, ਸਮਝ ਗਿਆ। ਪਹਿਲਾਂ ਕਬੂਤਰ ਗਰਮ ਉੱਡ ਕੇ ਆਉਂਦਾ, ਮੱਚ ਕੇ ਆਉਂਦਾ, ਉਹ ਤੋਂ ਬਾਅਦ ਆਪਾਂ ਪਾਣੀ ਦਿੰਦੇ ਹਾਂ, ਇੱਕ ਤਰ੍ਹਾਂ ਉਹਦੇ ਗਰਮ ਸਰਦ ਹੁੰਦਾ। ਇਹਦੇ ਨਾਲ ਥੋੜ੍ਹਾ ਜਿਹਾ ਉਹਨੂੰ ਤਾਕਤ ਮਿਲ ਜਾਣੀ ਅਤੇ ਗਰਮ ਹੋ ਜਾਣਾ, ਠੀਕ ਹੈ।
ਇਹ ਦੇ ਦਿਓ, ਕਬੂਤਰ ਨੇ ਸੈੱਟ ਆਪ ਹੀ ਹੋ ਜਾਣਾ। ਜੇ ਤੁਹਾਡੇ ਬਾਜੀ ਨੇੜੇ ਆ, ਗੇੜਿਆਂ ਤੇ ਆ ਜਾਂ ਗੇੜਿਆਂ ਤੋਂ ਪਹਿਲਾਂ ਵੀ ਕਬੂਤਰ ਬਾਹਲਾ ਕਮਜ਼ੋਰ ਜਿਹਾ, ਇਹ ਚੀਜ਼ ਵੀ ਭਰਾ ਤੁਸੀਂ ਦੇ ਸਕਦੇ ਆ। ਬਾਕੀ ਭਰਾ ਆਏ ਕਬੂਤਰ ਨੂੰ ਗੁੜ ਦਿਓ, ਗੁੜ ਬਣਾ ਲਓ। ਗੁੜ ਉਹ ਨਹੀਂ ਦੇਣਾ ਜਿਹੜਾ ਦੂਸਰ ਵਾਸਤੇ ਤੋਰਨ ਵਾਸਤੇ ਦੇਣਾ। ਗੁੜ 'ਚ ਥੋੜ੍ਹੀਆਂ ਚੀਜ਼ਾਂ ਹੀ ਪੈਂਦੀਆਂ, ਫਟਕੜੀ ਖਿੱਲ ਕਰਕੇ ਪੈ ਜੂਗੀ, ਇੱਕ ਮਗਾਂ, ਇੱਕ ਛੋਟੀ ਲੱਚੀ ਇਲਾਇਚੀ, ਪੁਰਾਣਾ ਗੁੜ। ਉਹਦੀ ਮਿਕਦਾਰ ਮੰਨ ਲਓ ਕਿ ਦੋ ਕੁ ਸੌ ਗ੍ਰਾਮ ਗੁੜ ਹੋਵੇ ਕਾਲਾ ਪੁਰਾਣਾ, ਦਸ ਦਸ ਗ੍ਰਾਮ ਇਹ ਤਿੰਨੇ ਚੀਜ਼ਾਂ ਹੋਣ, ਇਹ ਰਲਾ ਲਓ, ਟਕਾ ਕੇ ਰਲਾ ਕੇ ਮਿਕਸ ਕਰਕੇ ਅਤੇ ਮੰਨ ਲਓ ਛੋਲਿਆਂ ਦੇ ਦਾਣੇ ਜਿੰਨਾ ਦੇ ਦਿਓ, ਕਬੂਤਰ ਤੁਹਾਡਾ ਸਹੀ ਰਹੂਗਾ ਭਰਾ, ਕਬੂਤਰ ਮਰਦਾ ਨਹੀਂ। ਜਦੋਂ ਨੋਕਾਂ ਲਵਾਈਆਂ, ਮੰਨ ਲਾ ਵੀ ਪਾਣੀ ਪਿਆ ਥੋੜ੍ਹਾ ਜਿਹਾ, ਮੰਨ ਲਓ ਪੰਜ ਇੱਕ ਐਮ ਐਲ ਪਾਣੀ ਪੀਣ ਤੋਂ ਬਾਅਦ ਜਦੋਂ ਪੰਜ ਐਮ ਐਲ ਕਬੂਤਰ ਪਾਣੀ ਖਿੱਚ ਜਾਂਦਾ, ਉਹ ਤੋਂ ਬਾਅਦ ਇਹ ਦੇ ਕੇ ਅਤੇ ਉਹ ਤੋਂ ਬਾਅਦ ਡੱਕਵਾਂ ਪਾਣੀ ਪਿਆ ਦਿਓ ਭਰਾ, ਇਹ ਵੀ ਰਿਕਵਰੀ ਹੋਈ ਆ, ਠੀਕ ਹੈ। ਨੜਿਨਵੇਂ ਕੀ ਸੌ ਪਰਸੈਂਟ ਕਬੂਤਰ ਦੀ ਰਿਕਵਰੀ ਹੈ, ਰਿਕਵਰੀ ਪੂਰੀ ਕਰ ਦਿੰਦਾ। ਕਬੂਤਰ ਨੇ ਕਰਨਾ ਤਾਂ ਆਪਦੇ ਆਪ ਹੀ ਸੈੱਟ ਹੁੰਦਾ, ਖੁਰਾਕ ਖਿੱਚਣੀ ਹੁੰਦੀ ਹੈ, ਠੀਕ ਹੈ, ਇਹਦੇ ਨਾਲ ਕਬੂਤਰ ਸੈੱਟ ਹੋ ਜਾਂਦਾ ਭਰਾ। ਭਰਾ ਜੀ ਜਿਹੜਾ ਕਬੂਤਰ ਸਾਂਭ ਗਿਆ ਘਰੇ ਆਏ ਕਬੂਤਰ ਨੂੰ, ਉਹ ਕਬੂਤਰ ਉਡਾ ਵੀ ਲਊ। ਜਿਹੜਾ ਕਬੂਤਰ ਆਏ ਕਬੂਤਰ ਨੂੰ ਪੂਰਾ ਕਰਨ ਲੱਗ ਗਿਆ, ਛੱਡਣ ਸਹੀ ਲੱਗ ਗਿਆ, ਧਿਆਨ ਦੇਣ ਲੱਗ ਗਿਆ, ਕਬੂਤਰਾਂ 'ਤੇ ਟਾਈਮ ਦੇਣ ਲੱਗ ਗਿਆ, ਉਹੀ ਕਬੂਤਰ ਉਡਾ ਸਕਦਾ ਬਾਈ। ਜੇ ਕਬੂਤਰ ਤੋਂ ਢਾਂਗੀ ਤੋਂ ਲੈ ਕੇ ਆਪਾਂ ਭੱਜਣਾ ਹੁੰਦਾ, ਹਰੇਕ ਤਰ੍ਹਾਂ ਦੇ ਕੰਮ ਆ, ਬੰਦਾ ਬਹੁਤ ਬਿਜੀ ਹੁੰਦਾ, ਬਹੁਤ ਪ੍ਰੋਬਲਮ ਆਉਂਦੀਆਂ ਭਰਾ। ਉਹਨਾਂ 'ਚ ਜੇ ਆਪਾਂ ਟਾਈਮ ਦੇਵਾਂਗੇ ਤਾਂ ਫੇਰ ਹੀ ਜਿੱਤਾਂਗੇ। ਅਤੇ ਬਾਕੀ ਬਾਕੀ ਭਰਾ ਜੀ ਚੀਜ਼ਾਂ ਸਹੀ ਬਣਾਓ, ਕੋਈ ਵੀ ਚੀਜ਼ ਨਾ ਪੰਸਾਰੀ ਤੋਂ ਲੈ ਕੇ ਆਉਂਦੇ ਉਹ ਵੀ ਸਹੀ ਹੋਵੇ, ਮੈਡੀਕਲ ਤੋਂ ਲੈਂਦੇ ਉਹ ਵੀ ਸਹੀ ਹੋਵੇ। ਮੈਂ ਵਾਰ ਵਾਰ ਕਹਿੰਦਾ, ਤੁਹਾਡੇ ਦਿਮਾਗ 'ਚ ਹੋਊਗਾ ਫਲਾਨੀ ਚੀਜ਼ ਦਿੱਤੀ ਜੇ ਉਹ ਸਹੀ ਨਹੀਂ ਹੋਈ ਤਾਂ ਨੁਕਸਾਨ ਹੈ। ਹੁਣ ਮੈਂ ਤੁਹਾਨੂੰ ਉਦਾਹਰਨ ਤੌਰ 'ਤੇ ਦਿੰਦਾ, ਮੇਰੇ ਕੋਲ ਗੁਲਾਬ ਦੀਆਂ ਪੱਤੀਆਂ ਮੈਂ ਬੈੱਡ 'ਤੇ ਜਿਹੜੇ 'ਤੇ ਬੈਠਾ ਆਹ ਗੁਲਾਬ ਆਪਣੇ ਦੇਸੀ, ਹੁਣ ਗੁਲਾਬ ਦੇ ਫੁੱਲਾਂ ਦੀ ਲੋੜ ਪੈਣੀ ਹੈ ਸਾਵੇਂ। ਆਹ ਲੈ ਆਹ ਬੈੱਡ 'ਤੇ ਢੇਰੀ ਕਰੇ ਪਏ ਆ ਵੀ ਹਜੇ ਪੱਖਾ ਚਲਾਉਣ ਦੀ ਲੋੜ ਨਹੀਂ, ਜਦੋਂ ਪੱਖਾ ਚਲਾਉਣਾ ਹੋਇਆ ਉਦੋਂ ਉੱਡਣਗੇ ਅਤੇ ਇਹਨਾਂ ਨੇ ਇਹਨਾਂ ਦੀ ਲੋੜ ਪੈਣੀ ਹੈ। ਕੋਈ ਵੀ ਚੀਜ਼ ਆ ਤੁਹਾਡੀ ਆਪਦੀ ਤਸੱਲੀ ਬਖਸ਼ ਹੋਵੇ ਭਰਾ, ਕੋਈ ਵੀ ਚੀਜ਼ ਵਰਤਦੇ ਹੋ, ਕੋਈ ਬਦਾਮ ਵਰਤਦੇ ਹੋ, ਬਦਾਮ ਵੀ ਵਿੱਚੋਂ ਕਾਲੇ ਕੌੜੇ ਨਾ ਹੋਣ, ਲੱਗੇ ਨਾ ਹੋਣ, ਠੀਕ ਹੈ। ਕੋਈ ਪੰਸਾਰੀ ਤੋਂ ਚੀਜ਼ ਲੈਂਦੇ ਹਾਂ, ਉਹ ਚੀਜ਼ ਸਹੀ ਮਿਲ ਜੇ ਆਪਾਂ ਨੂੰ। ਕੋਈ ਮੈਡੀਕਲ ਤੋਂ ਚੀਜ਼ ਲੈਂਦੇ ਹਾਂ, ਉਹ ਐਕਸਪਾਇਰ ਨਾ ਮਿਲ ਜਾਵੇ, ਕੋਈ ਚੀਜ਼ ਨਾ ਹੋ ਜੇ, ਸਮਝ ਗਏ। ਮੈਂ ਕੱਲ੍ਹ ਹੀ ਮੈਡੀਕਲ ਤੋਂ ਸਮਾਨ ਜਿਹਾ ਲੈ ਕੇ ਆਇਆ, ਰਿਕਵਰੀ ਵਾਲੇ ਵੀ ਲੈ ਕੇ ਆਇਆ, ਦੂਜੇ ਵੀ ਲੈ ਕੇ ਆਇਆ। ਕਈ ਵਾਰੀ ਨਹੀਂ ਟਾਈਮ ਹੁੰਦਾ, ਫਿਰ ਅਗਲੇ ਨੂੰ ਕਹਿ ਦੇ ਵੀ ਆਹ ਦੇ ਦੇ ਯਾਰ ਨਾ। ਨਿਹਾਲ ਸਿੰਘ ਵਾਲੇ ਮਨੀ ਹੋਣੀ ਹੈਗੇ ਆਪਣੇ ਮਿੱਤਰ, ਉਹਨਾਂ ਤੋਂ ਮਿਲ ਜਾਂਦਾ ਸਹੀ ਸਮਾਨ। ਮੈਂ ਤੁਹਾਨੂੰ ਅੱਗੇ ਵੀ ਵੀਡੀਓ ਦੇ ਵਿੱਚ ਦੱਸਿਆ ਸੀ, ਉਹ ਮੇਰੇ ਕੋਲ ਸੀਸੀ ਪਈ ਆ, ਮੈਂ ਤੁਹਾਨੂੰ ਦੱਸਦਾ ਜਾਂਦਾ ਮੈਂ ਉੱਧਰ ਆਪਣੇ ਕੁਆਟਰ 'ਚ।
ਜੀ ਭਰਾ ਜੀ, ਉਹਨੇ ਸੀਪ ਨੇ ਬਲਾਫ ਨੇ ਮੌਕਸੀਬੈਟ, ਇਹਨੇ ਘੱਟ ਕੰਮ ਕਰਿਆ ਭਰਾ, ਨਹੀਂ ਕੰਮ ਕਰਿਆ। ਅਤੇ ਉਹ ਪੈਸੇ ਇਹ ਪੰਤਾਲੀ ਸੌ ਦੀ ਆ ਭਰਾ, ਠੀਕ ਹੈ। ਉਹਨੂੰ ਲੱਗਿਆ ਅਤੇ ਮੈਂ ਵੀ ਲਾ ਕੇ ਵੇਖੀ ਵੀ ਪਰ ਨਹੀਂ ਰਿਜ਼ਲਟ ਆਇਆ। ਅਸੀਂ ਉਹਨਾਂ ਨੂੰ ਖੁੱਲ੍ਹੀ ਦਵਾਈ, ਕੋਈ ਮੈਡੀਕਲ ਨਹੀਂ ਮੋੜਦਾ। ਆ ਉਹ ਕਹਿੰਦਾ ਮੈਨੂੰ ਆਹ ਬਾਰਮੌਟ ਬੰਦ ਸੀ ਸੀ, ਠੀਕ ਹੈ। ਕਿ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ, ਉਹਨਾਂ ਨੂੰ ਕਹਿ ਤਾ ਵੀ ਤੁਹਾਡੀ ਦਵਾਈ ਨੇ ਕੰਮ ਨਹੀਂ ਕਰਿਆ, ਦਵਾਈ ਮੈਂ ਕਿਹਾ ਮੇਰੇ ਕੋਲ ਘਰੇ ਪਈ ਆ ਵੀ ਤੁਹਾਨੂੰ ਫੜਾ ਜੂ। ਉਹ ਕਹਿੰਦਾ ਦਵਾਈ ਦੀ ਵੀ ਨਹੀਂ ਲੋੜ, ਯਕੀਨ ਆ। ਬਾਕੀ ਯਕੀਨ ਵੀ ਚੀਜ਼ ਹੁੰਦੀ ਆ ਨਾ, ਠੀਕ ਹੈ। ਬਾਕੀ ਕਬੂਤਰਾਂ ਲਈ ਅੱਜ ਕੱਲ੍ਹ ਨਹੀਂ, ਪਹਿਲਾਂ ਰੋਲ ਆਹ ਦਵਾਈ ਦਾ ਵੀ ਹੈਗਾ। ਇਹ ਹੈ ਭਰਾ ਜੀ ਐਨਰੋਸਨ ਐਂਟੀਬਾਇਓਟਿਕ। ਰੱਬ ਨਾ ਕਰੇ ਵਾਇਰਸ ਵੀ ਆਉਂਦਾ ਤਾਂ ਵੀ ਸਹੀ ਹੈ ਇਹ, ਸਮਝ ਗਿਆ। ਪਹਿਲੀ ਗੱਲ ਤਾਂ ਵਾਇਰਸ ਦਾ ਨਾਂ ਲੈਣਾ ਵੀ ਮਾੜਾ, ਠੀਕ ਹੈ। ਅਤੇ ਬਾਕੀ ਕਹਿੰਦੇ ਡਾਊਂਟਰ ਬੰਦ ਹੁੰਦੀ ਹੈ, ਡਾਊਨਾਂ 'ਤੇ ਪਈਆਂ ਡਾਊਂਟਰ ਵਾਲੀਆਂ ਛੇ ਸੱਤ ਗੋਲੀਆਂ ਡਾਊਂਟਰ ਦੀਆਂ ਲੈ ਕੇ ਆਉਂਦੀਆਂ, ਸਰਿੰਜਾਂ, ਸਾਰਾ ਕੁਛ ਜਿਹੜਾ ਆਪਾਂ ਨੂੰ ਵਰਤਿਆ ਜਾਂਦਾ, ਠੀਕ ਹੈ। ਜਦੋਂ ਨਹੀਂ ਟਾਈਮ ਹੁੰਦਾ ਬਾਹਲਾ ਤਾਂ ਫਿਰ ਆਪਾਂ ਨੂੰ ਇਹ ਚੀਜ਼ ਦੀ ਲੋੜ ਪੈਂਦੀ ਹੈ, ਠੀਕ ਹੈ। ਜਦੋਂ ਟਾਈਮ ਨਾ ਹੋਵੇ, ਟਾਈਮ ਦੀ ਕਮੀ ਹੋਵੇ, ਫਿਰ ਆਪਾਂ ਇਹਨਾਂ ਚੀਜ਼ਾਂ ਦਾ ਸਹਾਰਾ ਲੈ ਲੈਂਦੇ ਹਾਂ, ਨਹੀਂ ਤਾਂ ਆਪਾਂ ਕਬੂਤਰਾਂ ਨੂੰ ਇਹ ਚੀਜ਼ਾਂ ਨਹੀਂ ਲੱਗਦੀਆਂ। ਵੈਸੇ ਚੀਜ਼ਾਂ ਜੇ ਸਹੀ ਹੋਣ, ਤਸੱਲੀ ਬਖਸ਼ ਹੋਣ, ਰੀਜਨਲ ਹੋਣ ਅਤੇ ਵਧੀਆ ਇਹਨਾਂ ਦਾ ਹੈਗਾ। ਮੈਂ ਐਵੇਂ ਕਹਿ ਦਿਆਂ ਵੀ ਇਹਨਾਂ ਦਾ ਯੋਗਦਾਨ ਨਹੀਂ, ਇਹ ਬਹੁਤ ਵਧੀਆ ਭਰਾ ਜੀ, ਇਹ ਆਪਦਾ ਬਹੁਤ ਵਧੀਆ ਕੰਮ ਕਰਦੀਆਂ ਜੇ ਆਪਾਂ ਨੂੰ ਚੀਜ਼ ਸਹੀ ਲੱਗ ਜਾਵੇ। ਜੇ ਚੀਜ਼ ਹੀ ਆਪਾਂ ਨੂੰ ਦੋ ਨੰਬਰ ਦੀ ਲੱਗ ਗਈ ਤਾਂ ਕੀ ਮਿਲਣਾ ਨਾ। ਬਾਕੀ ਦੇਖ ਲਓ ਹੁਣ ਕਬੂਤਰ ਛੱਡਣਾ ਤੁਹਾਨੂੰ ਦੱਸਤਾ ਵੀ ਛੱਡਣਾ ਜਦੋਂ ਕਬੂਤਰ ਦੇ ਰਹਿਸ ਨਾ ਹੋਵੇ, ਠੀਕ ਹੈ। ਪਲਟੋ ਨਾ ਕਬੂਤਰ ਨੂੰ, ਮਾਮੂਲੀ ਪਲਟ ਲਓ ਜੇ ਪਲਟਣਾ ਤਾਂ, ਪਲਟਣ ਨਾਲ ਕਬੂਤਰ ਵੀ ਘਟਦਾ ਭਰਾ, ਠੀਕ ਹੈ। ਵੀ ਆਪਾਂ ਕਹਿੰਦੇ ਪਲਟ ਕੇ ਛੱਡ ਲਾ, ਪਲਟ ਕੇ ਵੀ ਘਟਦਾ। ਕਬੂਤਰ ਨੂੰ ਖੁਰਾਕ ਹੀ ਉਨੀ ਕੁ ਪਾਓ ਵੀ ਕਬੂਤਰ ਖਿੱਚ ਜਾਵੇ, ਠੀਕ ਹੈ। ਬਾਕੀ ਸਾਰੇ ਵੀਰਾਂ ਨੂੰ ਆਪਾਂ ਨੂੰ ਪਤਾ ਹੀ ਹੁੰਦਾ ਵੀ ਕਿੰਨੇ ਕਬੂਤਰ ਆਪਣਾ ਬਦਾਮ ਖਿੱਚ ਜਾਂਦਾ, ਕਿੰਨੇ ਦਾਣੇ ਪਾ ਦਿੰਦੇ ਆਪਾਂ। ਥੋੜ੍ਹੇ ਜਿਹੇ ਰੈਲੇ ਪਾ ਲਓ ਜਦੋਂ ਵੱਧ ਗਰਮੀ ਹੁੰਦੀ ਹੈ। ਜਿਵੇਂ ਅੱਜ ਕੱਲ੍ਹ ਅੱਜ ਕੱਲ੍ਹ ਤਾਂ ਰੱਜੇ ਵੀ ਚੱਲ ਜਾਂਦੇ, ਜੇ ਦੋ ਤਿੰਨ ਬਦਾਮਾਂ ਦੀ ਰਹਿਸ ਹੋਊਗੀ, ਕਣਕ ਦੀ ਹੋਊਗੀ ਤਾਂ ਚੱਲ ਜਾਂਦੇ, ਅੱਜ ਕੱਲ੍ਹ ਉੱਡ ਜਾਂਦੇ ਆ, ਠੀਕ ਹੈ। ਪਰ ਹੁੰਦੇ ਔਖੇ ਹੀ ਆ। ਚਲੋ ਜਿਹੜਾ ਹਿੱਸਾ ਕਬੂਤਰ ਘਰੇ ਉੱਡਦਾ ਰਹੇ ਨਾ, ਬਾਜੀ 'ਤੇ ਸੌਖਾ ਕਰਦੀ ਹੈ। ਕਬੂਤਰ ਜਾਣ ਦੇ ਵੀ ਚਾਂਸ ਬਹੁਤ ਹੁੰਦੇ ਆ ਅਤੇ ਕਬੂਤਰ ਰੈਲਾ ਰਹਿੰਦਾ, ਸੌਖਾ ਕਬੂਤਰ ਹੀ ਜਾਂਦਾ ਭਰਾ, ਜਾਂ ਤਾਂ ਜਮਾਂ ਔਖਾ ਹੋ ਕੇ ਬਾਜੀ ਤੋਂ ਜਾਂਦਾ ਕਬੂਤਰ, ਜਾਂ ਜਮਾਂ ਸੌਖਾ ਹੋ ਕੇ ਜਾਂਦਾ, ਦੋ ਚੀਜ਼ਾਂ ਹੀ ਆ, ਠੀਕ ਆ। ਤੀਜੀ ਚੀਜ਼ ਆ ਮੇਨ ਨਸਲ, ਨਸਲ ਜਾਂਦੀ ਆ, ਠੀਕ ਆ। ਕਬੂਤਰਬਾਜੀ ਤੋਂ ਨਸਲ ਜਾਊਗੀ, ਜਿਹੜੇ ਚੀਜ਼ ਕਬੂਤਰ ਨੇ ਭੱਜਣਾ ਹੀ ਭੱਜਣਾ, ਉਹਨਾਂ ਦਾ ਜੋ ਕੁਛ ਮਰਜ਼ੀ ਕਰ ਲਓ। ਬਾਕੀ ਮਤਲਬ ਸਾਂਭ ਦਾ ਬਹੁਤ ਯੋਗਦਾਨ ਹੈ। ਜੇ ਹੁਣ ਤੁਸੀਂ ਕਬੂਤਰ ਨੂੰ ਪਿਪਲਾਮੈਂਟ ਮੁਲੱਠੀ ਵਗੈਰਾ ਵਗੈਰਾ ਦੇਈ ਜਾਣਾ, ਉਹਨੇ ਤਾਂ ਹਵਾ 'ਤੇ ਚੜ੍ਹੀ ਜਾਣਾ, ਕਿਉਂਕਿ ਉਹਨੂੰ ਠੰਡਾ ਠੰਡਾ ਮਹਿਸੂਸ ਹੋਣਾ ਭਰਾ। ਆਪਾਂ ਵੇਖਦੇ ਹੀ ਹਾਂ, ਉਹ ਠੰਡਾ ਮੂੰਹ ਠੰਡਾ ਹੁੰਦਾ ਹੋਇਆ ਉਹਨੇ ਹਵਾ 'ਤੇ ਚੜ੍ਹੀ ਜਾਣਾ, ਕਿਉਂਕਿ ਉਹ ਟਾਈਮ 'ਚ ਜ਼ੋਰ ਲਾਉਣ ਦਾ ਟਾਈਮ ਹੁੰਦਾ ਜਦੋਂ ਕਬੂਤਰ ਦੂਜੇ ਪਿੰਡ ਜਾ ਕੇ ਜ਼ੋਰ ਲਾ ਲੈਂਦਾ, ਠੀਕ ਹੈ। ਇੱਕ ਵੀਰ ਦਾ ਯਾਰ ਮੈਸੇਜ ਆਇਆ ਸੀ ਮੇਨ, ਮੈਨੂੰ ਉਹਨੇ ਦੋ ਤਿੰਨ ਦਿਨ ਹੋ ਗਏ ਕਾਲ ਕਰਦੇ ਨੂੰ ਵੀ, ਕਹਿੰਦਾ ਯਾਰ ਕਬੂਤਰ ਆਪਣੇ ਹੋਏ ਵੱਡੇ ਗੁੜਕਦੇ ਨਹੀਂ, ਕਬੂਤਰੀਆਂ ਨਾਲ ਮਿਲਦੇ ਨਹੀਂ ਭਰਾ। ਇਹਦੇ ਵਾਸਤੇ ਆਪਾਂ ਦਵਾਈ ਬਣਾਉਂਦੇ ਹਾਂ ਭਰਾ ਜੀ, ਦਵਾਈ ਦੱਸ ਹੀ ਦਿੰਦੇ ਹਾਂ ਨਾ। ਆਂਡੇ, ਦੇਸੀ ਅੰਡੇ ਦੀ ਲਾਲੀ ਜਰਦੀ ਜਿਹਨੂੰ ਕਹਿੰਦੇ ਨੇ, ਉਹ ਲੈਣੀ ਹੈ, ਠੀਕ ਹੈ। ਮੰਨ ਲਓ ਭਾਵੇਂ ਅੱਧੀ ਲੈ ਲਓ, ਭਾਵੇਂ ਥੋੜ੍ਹੀ ਲੈ ਲਓ, ਉਹਦੇ ਬਰਾਬਰ ਮਾ ਮਾਤਰਾ 'ਚ ਮਾਸਤਰੂਮੀ ਪੰਸਾਰੀ ਤੋਂ ਮਿਲ ਜੂਗੀ। ਮਾਸਤਰੂਮੀ ਕੋਈ ਮਾਸਤਰ ਮਾਸਤਰੂਮੀ ਵੀ ਕਹਿੰਦੇ ਆ, ਮਾਸਤਣੀ ਵੀ ਕਹਿੰਦੇ ਆ ਨਾ। ਅਤੇ ਮੰਨ ਲਓ ਉਹ ਤੀਜਾ ਹਿੱਸਾ ਸ਼ਹਿਦ ਦੇ ਪਾ ਲਓ ਚਮਚੇ ਜਿਹੇ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਸਮਾਰ ਕੇ ਰਗੜ ਕੇ ਗੁੰਨ ਜੇ ਲਓ ਆਟੇ ਨੂੰ, ਟਕਾ ਕੇ ਰਗੜਾ ਲਓ, ਜਿਵੇਂ ਆਪਾਂ ਕਬੂਤਰ ਨੂੰ ਕੁੱਕੜ ਨੂੰ ਗਲਾ ਲਾਉਂਦੇ ਹੁੰਦੇ ਹਾਂ, ਹੱਥ 'ਤੇ ਰੱਖ ਕੇ ਚਾਕੂ ਨਾਲ ਰਲਾ ਕੇ। ਫਿਰ ਇਹਦੀਆਂ ਗੋਲੀਆਂ ਬਣਨਗੀਆਂ ਭਰਾ ਜੀ ਬੇਸਣ 'ਚ, ਬੇਸਣ 'ਚ ਇਹ ਗੋਲੀਆਂ ਬਣਾ ਲਓ, ਠੀਕ ਹੈ। ਜਿਹੜੇ ਕਬੂਤਰ ਗੁੜਕਦੇ ਨਹੀਂ ਗੇ। ਮੈਂ ਕਹਿੰਦਾ ਤੁਸੀਂ ਉਹਨੂੰ ਉਠਾਓਗੇ, ਜੇ ਤੁਹਾਡਾ ਮੰਜਾ ਕੋਲੇ ਹੋਇਆ, ਤੁਸੀਂ ਕਹਿਣਾ ਇਹ ਹੂੰਗਾ ਹੀ ਮਰੀ ਜਾਂਦਾ, ਹੂੰ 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 ਕਰਨਗੇ। ਮੇਰੇ ਕੋਲੇ ਵੀਹ ਬਾਈ ਬਾਈ ਸਾਲ ਦੇ ਕਬੂਤਰ ਆ, ਗੁੜਕਦਾ ਨਹੀਂ ਸੀ, ਕਿਉਂਕਿ ਜਿਹੜਾ ਅਪਣਾਇਆ ਹੋਵੇ, ਆਪਾਂ ਵਰਤਿਆ ਹੋਵੇ ਨੁਸਖਾ, ਉਹੀ ਦੱਸਦੇ ਹਾਂ ਭਰਾ। ਜਿਹੜੀ ਚੀਜ਼ ਨਹੀਂ ਵਰਤੀ ਉਹ ਨਹੀਂ ਦੱਸੀ ਜਾਂਦੀ। ਕਈ ਵਾਰੀ ਕਿਸੇ ਭਰਾ ਨੂੰ ਨਾ ਹੋਰ ਵੀ ਭਰਾ ਜੀ, ਮੈਂ ਕਿਹੜਾ ਵੀ ਰੱਬ ਆ ਜਾਂ ਸਿੱਖਿਆ ਵਾਂ, ਸਿੱਖੀ ਜਾਂਦੇ। ਕਿਸੇ ਵੀ ਵੀਰ ਨੂੰ ਕੋਈ ਨੁਸਖਾ ਪਤਾ ਹੋਵੇ ਵੀ ਆਹ ਚੀਜ਼ ਆਪਣੀ ਸਰਤ ਗਾ, ਉਹ ਭਰਾ ਬਣ ਕੇ ਮੈਨੂੰ ਪਾ ਦਿਓ। ਜੋ ਇਹ ਗਰੁੱਪ 'ਚ ਹੀ ਪਾਵਾਂਗੇ, ਉਹਦਾ ਨਾਂ ਲੈ ਕੇ ਪਾਵਾਂਗੇ ਵੀ ਇਹ ਫਲਾਨੇ ਬੰਦੇ ਨੇ ਆਪਾਂ ਨੂੰ ਦੱਸਿਆ, ਉਹਦਾ ਅਪਣਾਇਆ ਹੋਇਆ ਨੁਸਖਾ। ਕੋਈ ਆਪਾਂ ਨੂੰ ਕੋਈ ਲਾਲਚ ਨਹੀਂ, ਨਾ ਹੀ ਕੋਈ ਆਪਾਂ ਨੂੰ ਉੱਦਾਂ ਨਾ ਬਾਹਲਾ ਬੈਨੀਫਿਟ ਵਾਲਾ ਨਹੀਂ, ਆਪਾਂ ਕੋਲ ਉਹਦਾ ਟਾਈਮ ਹੈਗਾ। ਆਪਾਂ ਨਵੇਂ ਬੰਦਿਆਂ ਨੂੰ ਆਹ ਹੁਣ ਹੀ ਪੰਜ ਸੱਤ ਦਿਨ ਟਾਈਮ ਆ, ਉਹ ਤੋਂ ਬਾਅਦ ਤਾਂ ਭਰਾ ਕੋਈ ਨਾ ਇਹ ਬਣਨੀ ਹੈਗੀ ਵੀਡੀਓ ਅਤੇ ਨਾ ਹੀ ਗਰੁੱਪਾਂ ਗਰੁੱਪਾਂ 'ਚ ਟਾਈਮ ਦਿੱਤਾ ਜਾਣਾ, ਕਿਉਂਕਿ ਡੇਲੀ ਬਾਜ਼ੀਆਂ ਭਰਾ। ਵਿਸਾਖੀ ਤੋਂ ਤਾਂ ਬਹੁਤ ਜ਼ਿਆਦਾ ਬਿਜੀ ਆ ਜਾਣਾ ਆਪਾਂ ਵਿਸਾਖੀ ਤੋਂ ਬਾਅਦ, ਵਿਸਾਖੀ ਤੋਂ ਪਹਿਲਾਂ ਹੀ ਬਾਜ਼ੀਆਂ ਆਪਣੀ ਸ਼ੁਰੂਆਤ ਚਾਰ ਅਪ੍ਰੈਲ ਤੋਂ ਹੀ ਆ ਭਰਾ। ਚਾਰ ਅਪ੍ਰੈਲ ਤੋਂ ਲਗਾਤਾਰ ਹੀ ਆ, ਚਾਰ ਦੀ ਆ, ਸੱਤ ਦੀ ਆ, ਗਿਆਰਾਂ ਦੀ ਆ, ਚੌਦਾਂ ਦੀ ਆ, ਇਸ ਤਰ੍ਹਾਂ ਬਾਜ਼ੀਆਂ ਹੈਗੀਆਂ, ਠੀਕ ਹੈ।
ਅਤੇ ਇਹ ਜਿਹੜਾ ਮਾਸਤ ਰੂਮੀ ਵਾਲਾ, ਇਹਦੀਆਂ ਗੋਲੀਆਂ ਬਣਾ ਲਿਓ ਭਰਾ, ਬੇਸਣ ਵਾਲੀਆਂ। ਨਿੱਕੀਆਂ ਨਿੱਕੀਆਂ ਗੋਲੀਆਂ ਬਣਾ ਲਓ, ਏਡੀਆਂ ਏਡੀਆਂ ਨਿੱਕੀਆਂ ਨਿੱਕੀਆਂ, ਛੋਲਿਆਂ ਦੇ ਦੋ ਦਾਣੇ ਜਿੰਨੀਆਂ ਜਿੰਨੀਆਂ। ਇਹ ਸੁਬਾਹ ਸ਼ਾਮ ਵੀ ਦੇ ਸਕਦੇ ਹਾਂ, ਦੇਣੀ ਆ ਕਬੂਤਰ ਨੂੰ, ਇਹ ਜਿਹੜਾ ਮਾਸਤ ਨਹੀਂ ਹੁੰਦਾ। ਕਬੂਤਰੀ ਨੂੰ ਵੀ ਦੇ ਸਕਦੇ ਹਾਂ। ਜੇ ਕਬੂਤਰੀ ਨੂੰ ਮਕਦਾਰ ਘੱਟ ਦਿਓ, ਜੇ ਉਹਨੂੰ ਦੋ ਟਾਈਮ ਦਿੰਦੇ ਤਾਂ ਉਹਨੂੰ ਇੱਕ ਟਾਈਮ ਦਿਓ, ਗੋਲੀ ਛੋਟੀ ਦਿਓ, ਠੀਕ ਹੈ। ਇਹਦੇ ਨਾਲ ਕਬੂਤਰ ਮਸਤ ਹੋ ਜਾਣਗੇ, ਗੁੜਕਣਗੇ ਫੁੱਲ, ਕਬੂਤਰੀ ਵੀ ਮਿਲੂਗੀ। ਜਿਹੜਾ ਜੋੜਾ ਕਈ ਵਾਰੀ ਆਪਾਂ ਛੱਡ ਦਿੰਦੇ ਹਾਂ, ਮਿਲਦਾ ਨਹੀਂ, ਇਹ ਜੋੜੇ ਨੂੰ ਦੇ ਦਿਆ ਕਰੋ ਭਰਾ ਜੀ, ਜੋੜਾ ਮਿਲੂਗਾ। ਸੌ ਪਰਸੈਂਟ ਰਿਜ਼ਲਟ ਆ, ਸੌ ਕੀ ਇੱਕ ਸੌ ਇੱਕ ਪਰਸੈਂਟ ਆ ਭਰਾ ਜੀ। ਅਤੇ ਕਈਆਂ ਮੈਂ ਚੀਜ਼ਾਂ ਦਾ ਨਾ ਭੁੱਲ ਜਾਂਦਾ ਮੁੜ ਕੇ, ਮੈਨੂੰ ਚੇਤਾ ਬਹੁਤ ਭੁੱਲਦਾ, ਮੇਰੇ ਕੋਲ ਸਾਰਾ ਕੁਝ ਲਿਖਿਆ ਹੋਇਆ ਹੁੰਦਾ। ਮੈਂ ਤਾਂ ਸਹੀ ਮਾਇਨਿਆਂ 'ਚ ਰੋਟੀ ਖਾਧੀ ਭੁੱਲ ਜਾਂਦਾ, ਸੜਕਾਂ ਬਹੁਤ ਭੁੱਲਦਾ। ਜਿਹੜੇ ਮੇਰੇ ਨਾਲ ਜਾਣਦੇ ਆ, ਮੇਰੇ ਨਾਲ ਜਾਂਦੇ ਆ ਨਾ ਗੱਡੀ 'ਤੇ, ਬਹੁਤ ਵਾਰੀ ਸਾਡੇ ਇਹੀ ਗੱਲਾਂ ਜਿੱਦੇ ਜਾਂਦੇ ਹੁੰਦੇ ਆ, ਹੱਸਦੇ ਖੇਡਦੇ ਬਸ ਮਸਤ ਰਹਿੰਦੇ ਆ।